ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਕੌਮ ਦੀ ਸਭ ਤੋਂ ਵੱਡੀ ਪਰੇਸ਼ਾਨੀ ਕਿ ਜਿਹੜੇ ਸਿੱਖ ਨੇ, ਇਹ ਕ੍ਰਿਸਚਨ ਡੇਰਾਵਾਦ ਦਾ ਸ਼ਿਕਾਰ ਹੋ ਰਹੇ ਨੇ। ਜਾਂਦੇ ਉੱਥੇ ਉਹੀ ਆ ਭੋਲੇ ਭਾਲੇ ਸਿੱਖ, ਜਿਹੜੇ ਕਿ ਇਹ ਸਮਝ ਲੈਂਦੇ ਨੇ ਵੀ ਇਹਨਾਂ 'ਚ ਸੱਚੀ ਕੋਈ ਕਰਾਮਾਤ ਹੈ। ਉਹਨਾਂ ਨੂੰ ਪਤਾ ਵੀ ਇਹ ਸਿਰਫ ਤੇ ਸਿਰਫ ਇੱਕ ਹਿਪਨੋਟਾਈਜ਼ ਕਰਨ ਦੀ ਕਲਾ ਹੈ। ਮੈਂ ਇਹਨਾਂ ਦੇ ਦੀਵਾਨਾਂ ਦੇ ਵਿੱਚ ਬਹਿ ਕੇ ਵੇਖਿਆ, ਇਹਨਾਂ ਦੀ ਸਟੱਡੀ ਕਰਕੇ ਵੇਖੀ ਆ। ਜਿਹੜਾ ਮਰਜ਼ੀ ਪਾਸਟਰ ਮੇਰੇ ਨਾਲ ਬਹਿ ਕੇ ਗੱਲ ਕਰ ਲਵੇ, ਉਤਪਤ ਤੋਂ ਲੈ ਕੇ ਮਲਾਕੀ ਤੱਕ ਪੁਰਾਣਾ ਨੇਮ ਤੇ ਮੱਤੀ ਦੀ ਅੰਜੀਲ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ ਨਵਾਂ ਨੇਮ। ਚਾਹੇ ਵਿੱਚੋਂ ਯੂਹੰਨਾ ਦੀ ਅੰਜੀਲ ਮੇਰੇ ਕੋਲ ਪੁੱਛ ਕੇ ਦੇਖ ਲਵੇ, ਯੂਹੰਨਾ ਦੀਆਂ ਪੱਤਰੀਆਂ ਪੁੱਛ ਕੇ ਦੇਖ ਲਵੇ, ਪਹਿਲੀ, ਦੂਜੀ, ਤੀਜੀ, ਯੂਹੰਨਾ ਦੀ ਪ੍ਰਕਾਸ਼ ਦੀ ਪੋਥੀ ਦਾ ਪੁੱਛ ਕੇ ਦੇਖ ਲਵੇ ਕੋਈ ਚੈਪਟਰ ਪੁਰਾਣੇ ਨੇਮ ਚੋਂ, ਜਿਹੜਾ ਮਰਜ਼ੀ ਚੈਪਟਰ ਪੁੱਛ ਲਵੇ, ਦਾਨੀਅਲ ਪੁੱਛ ਲਏ, ਰੂਤ ਰੂਥ ਪੁੱਛ ਲਵੇ, ਗਲਾਤੀਆਂ ਪੁੱਛ ਲਵੇ ਮੈਨੂੰ, ਚਾਹੇ ਗਿਣਤੀ ਪੁੱਛ ਲਵੇ, ਇਹ ਯਰਮੀਆਂ ਪੁੱਛ ਲਵੇ, ਜਿਹੜਾ ਮਰਜ਼ੀ ਚੈਪਟਰ ਮੇਰੇ ਤੋਂ ਪੁੱਛ ਲਵੇ ਔਰ ਜਿਹੜੀ ਮਰਜ਼ੀ ਗੱਲ ਕਰ ਲਵੇ, ਮੈਂ ਦੱਸੂ ਉਹਨੂੰ ਜਵਾਬ। ਤੇ ਦੂਜੀ ਗੱਲ ਇਹ ਕਿ ਸਾਡੇ ਜਿਹੜੇ ਸਿੱਖ ਨੇ, ਇਹ ਕਿਸ ਤਰ੍ਹਾਂ ਇਹਨਾਂ ਨੂੰ ਰੋਕਿਆ ਜਾ ਸਕਦਾ? ਜਿੰਨਾ ਚਿਰ ਤੁਸੀਂ ਪੰਜ ਪੰਜ ਛੇ ਛੇ ਹਜ਼ਾਰ ਤੇ ਗ੍ਰੰਥੀ ਲੱਭਣੋਂ ਨਹੀਂ ਨਾ ਹਟਣਾ, ਓਨਾ ਚਿਰ ਨਹੀਂ ਇਹ ਕੰਮ ਰੁਕਣਾ। ਪੰਜ ਛੇ ਹਜ਼ਾਰ 'ਚ ਜਿਹੜਾ ਤੁਸੀਂ ਗ੍ਰੰਥੀ ਰੱਖਣਾ, ਉਹ ਵਿਚਾਰਾ ਰੌਲਾ ਲਾ ਲਾ ਕੇ ਨਾ ਪੈਸੇ ਇਕੱਠੇ ਕਰਕੇ ਤੇ ਆਪਣੇ ਬੱਚਿਆਂ ਦਾ ਢਿੱਡ ਭਰਨ ਬਾਰੇ ਸੋਚੇਗਾ, ਉਹ ਪ੍ਰਚਾਰ ਨਹੀਂ ਕਰ ਸਕਦਾ। ਤੁਹਾਨੂੰ ਪ੍ਰਚਾਰ ਕਰਨ ਵਾਸਤੇ ਵਧੀਆ ਤੋਂ ਵਧੀਆ ਪ੍ਰਚਾਰਕ ਰੱਖਣੇ ਪੈਣੇ ਆ। ਘੱਟੋ ਘੱਟ ਤੀਹ ਪੈਂਤੀ ਹਜ਼ਾਰ ਤਨਖਾਹ ਦੇਣ ਬਾਰੇ ਸੋਚਣਾ ਪੈਣਾ। ਸਾਨੂੰ ਲੋਕਾਂ ਨੂੰ ਆਪਣੀ ਜੇਬ ਦੇ ਵਿੱਚੋਂ ਨਿੱਜੀ ਫੰਡ ਕੱਢ ਕੇ ਤੇ ਗ੍ਰੰਥੀ ਸਿੰਘਾਂ ਦੇ ਖਾਤੇ 'ਚ ਪਾਉਣਾ ਪੈਣਾ, ਜੇ ਤੁਸੀਂ ਇਸ ਚੀਜ਼ ਨੂੰ ਠੱਲ ਪਾਉਣੀ ਆ। ਤੇ ਗ੍ਰੰਥੀ ਸਿੰਘ ਨੂੰ ਲੋਕੀ ਕੀ ਕਰਦੇ ਆ ਵੀ ਜੇ ਤੇ ਜਾਣਾ ਗੁਰਦੁਆਰੇ, ਫੇਰ ਦਸਾਂ ਦਾ ਨੋਟ ਲੱਭਦੇ ਆ, ਖੁੱਲੇ ਪੈਸੇ ਲੱਭਦੇ ਵੀ ਹੈਗੇ ਕਿ ਨਹੀਂ, ਤੇ ਫਿਰ ਪੁਰਾਣੇ ਨੋਟ ਲੱਭਦੇ ਜਿਹੜੇ ਕਿਤੇ ਨਹੀਂ ਚੱਲਦੇ। ਤੇ ਜੇ ਜਾਣਾ ਵਾ ਡਾਂਸਰਾਂ ਦੇ ਡੀਜੇ ਤੇ ਜਾਣਾ, ਤੇ ਫੇਰ ਨੋਟਾਂ ਦੀਆਂ ਦੱਥੀਆਂ ਲੱਭਦੇ ਪੂਰੀਆਂ ਪੂਰੀਆਂ। ਲੋਕਾਂ ਨੂੰ ਆਪਣੀ ਸੋਚ ਬਦਲਣੀ ਪੈਣੀ ਆ, ਸੋਚਣਾ ਪੈਣਾ ਕਿ ਪੈਸੇ ਕਿੱਧਰ ਖਰਚ ਕਰਨੇ ਨੇ। ਤੇ ਕ੍ਰਿਸਚਨਾਂ ਦੇ ਕੋਲ ਕੀ ਆ? ਸਾਡੇ ਡਾਕਟਰ ਨੇ ਇੱਕ ਹਰਨਾਮ ਸਿੰਘ ਜੀ, ਜਿਹੜੇ ਕਿ ਹਿਪਨੋਟਾਈਜ਼ਰ ਨੇ, ਉਹਨਾਂ ਨੇ ਸਾਰਾ ਕੁਝ ਕਰਕੇ ਦੱਸਿਆ ਲੋਕਾਂ ਨੂੰ। ਜਿਹੜਾ ਮਰਜ਼ੀ ਉਹਨਾਂ ਕੋਲ ਜਾਏ, ਉਹਦੇ ਹੱਥ ਵੀ ਹਿੱਲਣਗੇ, ਕਲਾਬਾਜ਼ੀਆਂ ਵੀ ਮਾਰੂ, ਆਪਣਾ ਨਾਂ ਵੀ ਭੁੱਲ ਜਾਊ, ਜਿੱਦਾਂ ਜਿੱਦਾਂ ਕਹਿਣਗੇ ਉੱਦਾਂ ਉੱਦਾਂ ਹੀ ਕਰੂਗਾ। ਇੱਦਾਂ ਹੀ ਇਹ ਨਰੂਲਾ ਵੀ ਹਿਪਨੋਟਾਈਜ਼ ਕਰਦਾ ਲੋਕਾਂ ਨੂੰ, ਇਹਦੇ ਪੱਲੇ ਕੁਛ ਨਹੀਂ। ਮੈਂ ਇਹਦੇ ਦੀਵਾਨ 'ਚ ਬਹਿ ਕੇ ਇਹਨੂੰ ਕਈ ਵਾਰੀ ਗਾਲਾਂ ਕੱਢੀਆਂ। ਜਿੱਦਾਂ ਲੋਕਾਂ ਨੂੰ ਕਹਿ ਦਿੰਦਾ, "मैं आत्मा में देख रहा हूँ, अभी बहन के पेट में से ਰਸੌਲੀ ਨਿਕਲ ਰਹੀ ਆ।" ਉਹ ਝੁੱਡੂਆ, ਜੇ ਤੂੰ ਆਤਮਾ 'ਚ ਵੇਖ ਲੈਣਾ ਤੇ ਮੈਨੂੰ ਵੇਖ ਕੇ ਨਹੀਂ ਤੂੰ ਸਮਝਿਆ ਕਿ ਮੈਂ ਤੈਨੂੰ ਗਾਲਾਂ ਕੱਢਣ ਡਿਆ, ਤੇ ਕਿੰਨੀਆਂ ਗਾਲਾਂ ਕੱਢੀਆਂ। ਲੋਕੀ ਤੇ ਇਦਾਂ ਤਰਲੋ ਮੱਛੀ ਹੁੰਦੇ ਲਾਈਨਾਂ 'ਚ ਖਲੋ ਖਲੋ ਕੇ ਵੀ ਸਾਡੇ ਤੇ ਰੱਬ ਨੇ ਹੱਥ ਰੱਖਣਾ ਪਤਾ ਨਹੀਂ। ਔਰ ਜਾਂਦੇ ਉੱਥੇ ਮੰਦਬੁੱਧੀ ਆ। ਇੱਕ ਡਾਕਟਰ ਇਹਦੀ ਸਟੇਜ ਤੋਂ ਗਵਾਹੀ ਦੇ ਰਹੀ ਹੈ, ਐਮਡੀ ਡਾਕਟਰ, ਕਹਿੰਦੀ ਜੀ ਮੇਰੀ ਲੱਤ ਦੀ ਦਰਦ ਨਹੀਂ ਸੀ ਠੀਕ ਹੁੰਦੀ ਤੇ ਇਹਦੇ ਨਰੂਲੇ ਦੇ ਆ ਕੇ ਤੇ ਮੇਰੀ ਲੱਤ ਦੀ ਦਰਦ ਠੀਕ ਹੋ ਗਈ ਆ। ਉਹ ਬੰਦਾ ਪੁੱਛੇ ਵੀ ਪਾਗਲ ਏ, ਜੇ ਤੈਨੂੰ ਡਾਕਟਰੀ ਤੇ ਯਕੀਨ ਹੀ ਹੈ ਨਹੀਂ ਤੇ ਡਾਕਟਰੀ ਕਾਹਤੋਂ ਕੀਤੀ ਤੂੰ? ਸਿਰਫ ਲੋਕਾਂ ਦੇ ਘਰ ਖਾਲੀ ਕਰਨ ਵਾਸਤੇ, ਲੋਕਾਂ ਨੂੰ ਲੁੱਟਣ ਵਾਸਤੇ ਡਾਕਟਰੀ ਸਿੱਖੀ ਹੈ, ਸਿਰਫ ਪੈਸੇ ਕਮਾਉਣ ਨੂੰ ਹੀ? ਜੇ ਤੈਨੂੰ ਯਕੀਨ ਹੀ ਹੈ ਨਹੀਂ ਡਾਕਟਰੀ ਤੇ, ਤੇ ਤੂੰ ਜੇ ਲੱਤ ਦੀ ਦਰਦ ਹੀ ਨਹੀਂ ਠੀਕ ਕਰ ਸਕਦੀ, ਤੂੰ ਡਾਕਟਰ ਕਾਹਦੀ ਆ? ਜਾਂ ਮੈਂ ਇੱਕ ਡਰਾਈਵਰ ਆ, ਮੇਰੇ ਕੋਲ ਜਿਹੜਾ ਮਰਜ਼ੀ ਸਾਲਟ ਪੁੱਛ ਲਓ ਦਵਾਈਆਂ ਦਾ, ਹਰ ਸਾਲਟ ਬਾਰੇ ਜਾਣਕਾਰੀ, ਹਰ ਸਾਲਟ ਦੇ ਸਪੈਲਿੰਗ ਆਉਂਦੇ ਆ, ਹਰ ਹੱਡੀ ਦਾ ਨਾਂ ਆਉਂਦਾ। ਦਿਲ ਦੇ ਕੋਈ ਜਿਹੜਾ ਮਰਜ਼ੀ ਪਾਰਟ ਪੁੱਛ ਲਓ ਮੈਨੂੰ। ਔਰ ਇਹ ਡਾਕਟਰ ਆਪਣੀ ਲੱਤ ਦੀ ਦਰਦ ਨਹੀਂ ਠੀਕ ਕਰ ਸਕੀ। ਔਰ ਦੂਜੀ ਗੱਲ, ਇਹ ਕੰਮ ਕਿਵੇਂ ਕਰਦੇ ਨੇ ਕ੍ਰਿਸਚਨ? ਇਹ ਇੱਕ ਨਾ ਪੈਰੀਸਕੋਪ ਦੀ ਥਿਉਰੀ ਸਕੂਲਾਂ 'ਚ ਪੜ੍ਹਾਈ ਜਾਂਦੀ ਆ। ਆਪਾਂ ਉੱਚੀ ਚੀਜ਼ ਨੂੰ ਦੇਖਣਾ ਹੋਏ, ਕੰਧ ਤੋਂ ਪਾਰ ਦੇਖਣਾ ਹੋਏ, ਪਹਿਲਾਂ ਪਹਿਲਾਂ ਟੈਂਕਾਂ 'ਚ, ਪਣਡੁੱਬੀਆਂ 'ਚ ਵੀ ਇਹ ਪ੍ਰਣਾਲੀ ਹੁੰਦੀ ਸੀ ਪੁਰਾਣੇ ਸਮਿਆਂ 'ਚ। ਪੰਤਾਲੀ ਡਿਗਰੀ ਐਂਗਲ ਤੇ ਇੱਕ ਸ਼ੀਸ਼ਾ ਲਾਇਆ ਜਾਂਦਾ ਐਦਾਂ, ਇੱਕ ਸ਼ੀਸ਼ਾ ਥੱਲੇ ਲਾਇਆ ਜਾਂਦਾ ਉਹਦੇ ਆਪੋਜ਼ਿਟ। ਉਤਲਾ ਪੰਤਾਲੀ ਡਿਗਰੀ ਨੂੰ ਰਿਫਲੈਕਟ ਕਰਕੇ ਥੱਲੜੇ ਭੇਜਦਾ ਤੇ ਥੱਲੇ ਵਾਲਾ ਸਾਡੇ ਵੱਲ ਨੂੰ ਭੇਜਦਾ ਇਮੇਜ ਨੂੰ। ਇਹ ਕੀ ਕਰਦੇ ਆ, ਜਦੋਂ ਸਾਡੇ ਸਬਕੌਂਸ਼ੀਅਸ ਮਾਈਂਡ ਨੂੰ ਕਮਾਂਡ ਦਿੰਦੇ ਆ। ਜਿਹੜੀ ਸ਼ਰਧਾ ਹੁੰਦੀ ਨਾ ਬੰਦੇ ਦੀ, ਸ਼ਰਧਾ ਦਾ ਮਤਲਬ ਹੁੰਦਾ ਕਿ ਅਸੀਂ ਘੋੜੇ ਦੀ ਲਗਾਮ ਜਿੱਦਾਂ ਬੰਦੇ ਦੇ ਹੱਥ 'ਚ ਹੁੰਦੀ ਹੈ, ਜਿੱਧਰ ਜਿੱਧਰ ਨੂੰ ਮੋੜਦਾ ਘੋੜਾ ਉੱਧਰ ਨੂੰ ਜਾਂਦਾ। ਅਸੀਂ ਆਪਣੇ ਦਿਮਾਗ ਦੀ ਲਗਾਮ ਉਹ ਦੂਜੇ ਬੰਦੇ ਦੇ ਹੱਥ ਫੜਾ ਰਹੇ ਹਾਂ। ਸ਼ਰਧਾ ਦਾ ਮਤਲਬ ਇਹ ਹੁੰਦਾ। ਸ਼ਰਧਾ ਦਾ ਮਤਲਬ ਹੁੰਦਾ ਦੋਨਾਂ ਦੇ ਵਿੱਚ ਕਨੈਕਸ਼ਨ, ਵੀ ਮੇਰਾ ਦਿਮਾਗ ਹੁਣ ਤੇਰੇ ਹਵਾਲੇ ਆ, ਤੂੰ ਇਹਨੂੰ ਜਿੱਦਾਂ ਮਰਜ਼ੀ ਮੋਲਡ ਕਰ ਸਕਦਾ। ਸ਼ਰਧਾ ਦਾ ਮਤਲਬ ਇਹ ਹੁੰਦਾ। ਜਿੰਨਾ ਚਿਰ ਸ਼ਰਧਾ ਹੈ ਨਹੀਂ, ਓਨਾ ਚਿਰ ਕੁਝ ਨਹੀਂ ਹੋ ਸਕਦਾ। ਜਦੋਂ ਉਹ ਕਹਿੰਦਾ ਮੈਂ ਫਲਾਣੇ ਬੰਦੇ ਨੂੰ ਦੇਖ ਰਿਹਾ, ਉਹਦੇ ਢਿੱਡ 'ਚ ਰਸੌਲੀ ਆ, ਉਹ ਖਤਮ ਹੋ ਰਹੀ ਆ ਹੁਣੇ ਹੀ, ਤੇ ਜਿਹੜੇ ਸ਼ਰਧਾ ਵਾਲੇ ਹੁੰਦੇ ਆ, ਪੋਜ਼ਿਟਿਵ ਹੁੰਦੇ ਆ ਜਿਹੜੇ ਉਹਦੇ ਪ੍ਰਤੀ, ਉਹ ਆਪਣਾ ਹੱਥ ਰੱਖ ਲੈਂਦੇ ਉੱਤੇ, ਜੀ ਹਾਂ ਮੇਰੇ ਵਾਸਤੇ ਕਹਿ ਰਿਹਾ ਏ। ਬਾਅਦ ਚ ਗਵਾਹੀਆਂ ਵੀ ਦਿੰਦੇ ਆ, ਜੀ ਉਹਨੇ ਪ੍ਰੋਫੈਸੀ ਕੀਤੀ, ਮੈਂ ਰਿਸੀਵ ਕੀਤੀ, ਮੈਂ ਠੀਕ ਹੋ ਗਿਆ।
ਜਦੋਂ ਉਹਨੇ ਇਹ ਗੱਲ ਕਹਿਣੀ ਆ, ਸਾਡਾ ਜਿਹੜਾ ਸਬਕੌਂਸ਼ੀਅਸ ਮਾਈਂਡ ਨੱਬੇ ਪਰਸੈਂਟ ਉਹਦੀ ਪਾਵਰ ਹੁੰਦੀ ਆ, ਦਸ ਪਰਸੈਂਟ ਪਾਵਰ ਇਸ ਦਿਮਾਗ ਦੀ ਜਿਹੜਾ ਅਸੀਂ ਵਰਤਦੇ ਪਏ ਆ। ਸਬਕੌਂਸ਼ੀਅਸ ਮਾਈਂਡ ਤੋਂ ਕੰਮ ਹੀ ਕੋਈ ਨਹੀਂ ਲੈਂਦਾ, ਉਹਨੂੰ ਵਰਤਦਾ ਹੀ ਹੈ ਨਹੀਂ ਕੋਈ। ਸਾਡਾ ਸਬਕੌਂਸ਼ੀਅਸ ਮਾਈਂਡ ਉਸ ਟਾਈਮ ਤੇ ਐਕਟੀਵੇਟ ਹੋ ਜਾਂਦਾ ਜਦੋਂ ਉਹ ਕਮਾਂਡ ਦਿੰਦਾ ਕਿ ਤੁਹਾਡੀ ਰਸੌਲੀ ਜਿਹੜੀ ਆ ਠੀਕ ਹੋ ਰਹੀ ਆ ਜਾਂ ਤੁਹਾਡਾ ਆਹ ਨੁਕਸ ਠੀਕ ਹੋ ਰਿਹਾ। ਸਾਡਾ ਸਬਕੌਂਸ਼ੀਅਸ ਮਾਈਂਡ ਕੀ ਕਰਦਾ? ਸਾਡੇ ਸਰੀਰ ਦੇ ਵਿੱਚ ਹਾਰਮੋਨਸ ਪੈਦਾ ਹੁੰਦੇ ਆ, ਰਸਾਇਣ ਪੈਦਾ ਹੁੰਦੇ ਆ। ਉਸ ਬਿਮਾਰੀ ਨੂੰ ਖਤਮ ਕਰਨ ਵਾਸਤੇ ਸਾਡਾ ਸਰੀਰ ਆਟੋ ਕਲੀਨ ਸਿਸਟਮ ਤੇ ਲੱਗ ਜਾਂਦਾ। ਜਿੱਦਾਂ ਅੱਜ ਕੱਲ੍ਹ ਘਰਾਂ 'ਚ ਚਿਮਣੀਆਂ ਲੱਗਦੀਆਂ ਰਸੋਈਆਂ ਦੇ ਵਿੱਚ, ਪਹਿਲੀਆਂ ਚਿਮਣੀਆਂ ਹੁੰਦੀਆਂ ਸੀ, ਉਹਨਾਂ ਦੇ ਫਿਲਟਰ ਕੱਢ ਕੇ ਸਾਫ਼ ਕਰਨੇ ਪੈਂਦੇ ਸੀ, ਤੇ ਅੱਜ ਕੱਲ੍ਹ ਚਿਮਣੀਆਂ ਬਟਨ ਦੱਬੋ ਤੇ ਆਟੋ ਕਲੀਨ ਹੋ ਜਾਂਦੀਆਂ। ਉਹਦੇ 'ਚ ਹੀਟਰ ਹੁੰਦੇ ਆ, ਗਰਮ ਭਾਫ ਦੇ ਨਾਲ ਹੀ ਉਹ ਕਲੀਨ ਹੋ ਜਾਂਦੀਆਂ। ਇੱਦਾਂ ਹੀ ਸਾਡੇ ਸਰੀਰ ਦੇ ਵਿੱਚ ਆਟੋ ਕਲੀਨ ਸਿਸਟਮ ਆ। ਸਾਡੇ ਜ਼ਖਮ ਜਦੋਂ ਕਿਤੇ ਹੋ ਜਾਂਦਾ, ਸਾਡਾ ਆਟੋ ਕਲੀਨ ਸਿਸਟਮ ਜਿਹੜਾ ਵਾ, ਵਾਈਟ ਬਲੱਡ ਸੈੱਲ ਇਕੱਠੇ ਹੋ ਜਾਂਦੇ ਉੱਥੇ, ਉਹ ਬੈਕਟੀਰੀਆ ਨੂੰ ਉੱਥੋਂ ਵਧਣ ਨਹੀਂ ਦਿੰਦੇ। ਇੱਦਾਂ ਹੀ ਉਹ ਜਿਹੜੀ ਬਿਮਾਰੀ ਹੁੰਦੀ ਹੈ, ਜਿਹੜੀ ਰਸੌਲੀ ਹੁੰਦੀ ਹੈ ਨਾ, ਸਾਡਾ ਦਿਮਾਗ ਜਦੋਂ ਸਾਡਾ ਸਬਕੌਂਸ਼ੀਅਸ ਮਾਈਂਡ ਦਿਮਾਗ ਨੂੰ ਨਿਰਦੇਸ਼ ਦਿੰਦਾ, ਦਿਮਾਗ ਹਾਰਮੋਨਸ ਪੈਦਾ ਕਰਦਾ ਤੇ ਸਾਡਾ ਜਿਹੜਾ ਆਟੋ ਕਲੀਨ ਸਿਸਟਮ ਹੈ ਨਾ, ਉਹ ਰਸੌਲੀ ਨੂੰ ਬਾਹਰ ਕੱਢ ਦਿੰਦਾ ਸਰੀਰ ਤੋਂ। ਇਹ ਅਸੀਂ ਆਪਣੇ ਆਪ ਵੀ ਮੈਡੀਸਿਨ ਮੈਡੀਟੇਸ਼ਨ ਕਰਕੇ ਇਸ ਚੀਜ਼ ਨੂੰ ਕਵਰ ਕਰ ਸਕਦੇ ਹਾਂ, ਪਰ ਲੋਕ ਕਰਦੇ ਨਹੀਂ, ਕਿਉਂਕਿ ਦਿਮਾਗ ਤੇ ਸਾਰਾ ਲੱਗ ਜਾਂਦਾ ਇੱਕ ਦੂਜੇ ਦੇ ਨਾਲ ਪੁਆੜੇ ਪਾਉਣ ਲਈ, ਦਿਮਾਗ ਤੇ ਸਾਰਾ ਖਰਚ ਹੋ ਜਾਂਦਾ ਜਨਾਨੀਆਂ ਦਾ ਚੁਗਲੀਆਂ ਕਰਨ ਲਈ ਤੇ ਟੈਲੀਵਿਜ਼ਨ 'ਚ ਨਾਟਕ ਦੇਖਣ ਲਈ, ਫਿਰ ਨਾਟਕਾਂ ਦੇ ਪ੍ਰਯੋਗ ਕਰਨ ਲਈ ਵੀ ਦਰਾਣੀ ਦਾ ਜਠਾਣੀ ਨੇ ਨੁਕਸਾਨ ਕਿੱਦਾਂ ਕਰਨਾ, ਸੱਸ ਦਾ ਨੂੰਹ ਨੇ ਕਿੱਦਾਂ ਕਰਨਾ ਤੇ ਨੂੰਹ ਦਾ ਸੱਸ ਨੇ ਕਿੱਦਾਂ ਕਰਨਾ। ਦਿਮਾਗ ਤੇ ਸਾਰਾ ਇਸ ਪਾਸੇ ਲੱਗਾ ਰਹਿੰਦਾ, ਮੈਡੀਟੇਸ਼ਨ ਤੇ ਭਗਤੀ ਤੇ ਕਰਦਾ ਹੀ ਕੋਈ ਨਹੀਂ। ਤੇ ਸੋ ਕਹਿਣ ਦਾ ਮਤਲਬ ਇਹ ਆ ਵੀ ਨਰੂਲੇ ਨਰਾਲੇ ਦੇ ਪੱਲੇ ਕੁਛ ਨਹੀਂ। ਇੱਕ ਜਿਹੜਾ ਉਹਦਾ ਕੰਪੀਟੀਟਰ ਹੋਰ ਹੈ ਬਜਿੰਦਰ, ਉਹਨੇ ਕੀ ਕੀਤਾ, ਉਹਦੀ ਕਰਤੂਤਾਂ ਸੁਣ ਲਓ। ਬਲਾਤਕਾਰ ਦੇ ਕੇਸ 'ਚ ਫੜਿਆ ਗਿਆ। ਫਿਰ ਉਹਦੇ ਸਟੇਜ ਦੇ ਉੱਤੇ ਆਈ ਮਹਿਮਾ ਚੌਧਰੀ ਨਾਂ ਦੀ ਐਕਟਰ, ਤੇ ਵਾਹਵਾ ਰੌਲੀ ਵੀ ਪਈ ਸੀ। ਉਹਨੇ ਆਪਣੀ ਸਟੇਜ ਤੋਂ ਹੀ ਬਿਆਨ ਦੇ ਦਿੱਤਾ ਕਿ ਮੈਂ ਬਚਪਨ ਤੋਂ ਹੀ ਮਹਿਮਾ ਚੌਧਰੀ ਦਾ ਆਸ਼ਿਕ ਹਾਂ। ਉਹਦੀ ਸਟੇਜ ਤੋਂ ਹੀ ਉਪਾਸਨਾ ਸਿੰਘ ਨਾਂ ਦੀ ਅਭਿਨੇਤਰੀ ਨੇ ਬਿਆਨ ਦੇ ਦਿੱਤਾ, ਸਲਮਾਨ ਖਾਨ ਦੀ ਛਾਤੀ ਤੇ ਕਹਿੰਦੀ ਸਾਰੇ ਦੀਵਾਨੇ ਆ, ਜੇ ਕਿਤੇ ਮੈਂ ਆਪਣੀ ਛਾਤੀ ਦੇ ਬਟਨ ਖੋਲ੍ਹਤੇ ਤੇ ਦੁਨੀਆ ਬੇਹੋਸ਼ ਹੋ ਜੂਗੀ। ਇਹ ਕੁਛ ਉਹਨਾਂ ਦੀਆਂ ਸਟੇਜਾਂ ਤੇ ਹੁੰਦਾ। ਸਿੱਖ ਪ੍ਰਚਾਰਕ ਨੇ ਕਿਤੇ ਇਹੋ ਜਿਹੀ ਘਟੀਆ ਗੱਲ ਕੀਤੀ ਹੋਵੇ, ਲੋਕਾਂ ਨੇ ਕੁੱਟ-ਕੁੱਟ ਕੇ ਮਾਰ ਦੇਣਾ ਵੀ ਤੇਰੀ ਹਿੰਮਤ ਕਿੱਦਾਂ ਪਈ ਆ ਸੰਗਤ ਦੇ ਵਿੱਚ ਇਦਾਂ ਦੀ ਗੱਲ ਕਰਨ ਦੀ।
ਤੇ ਬਾਕੀ ਗੱਲ ਇਹ ਆ, ਗ੍ਰੰਥੀ ਰੱਖੋ ਪੜ੍ਹੇ ਲਿਖੇ, ਵਧੀਆ ਤੋਂ ਵਧੀਆ, ਤੇ ਸਾਰਾ ਪਿੰਡ ਇਕੱਠੇ ਕਰਕੇ ਪੈਸੇ ਤਨਖਾਹ ਦੇਵੇ ਧੜੇਬੰਦੀ ਤੋਂ ਉੱਤੇ ਉੱਠ ਕੇ, ਤੇ ਘੱਟੋ ਘੱਟ ਤੀਹ ਪੈਂਤੀ ਹਜ਼ਾਰ ਗ੍ਰੰਥੀ ਸਿੰਘ ਦੀ ਤਨਖਾਹ ਹੋਵੇ ਤੇ ਉਹ ਬੱਚਿਆਂ ਨੂੰ ਪ੍ਰਚਾਰ ਕਰੇ, ਪੜ੍ਹਾਵੇ, ਕਲਾਸਾਂ ਲਾਵੇ ਗੁਰਮਤਿ ਦੀਆਂ, ਬੱਚਿਆਂ ਦੀਆਂ ਗੱਤਕੇ ਦੀਆਂ ਕਲਾਸਾਂ ਲਵਾਵੇ, ਤੇ ਸਿੱਖ ਕੌਮ ਦੀ ਤਰੱਕੀ ਹੋ ਸਕਦੀ ਆ। ਕ੍ਰਿਸਚਨ ਧਰਮ ਦੇ ਵਿੱਚ ਸਾਡੇ ਲਾਗੇ ਕ੍ਰਿਸਚਨ ਨੇ, ਮੈਂ ਇਹਨਾਂ ਨੂੰ ਬੜੀ ਨੇੜਿਓਂ ਵਿਚਰਿਆ ਇਹਨਾਂ ਦੇ ਵਿੱਚ। ਇੱਕ ਐਤਵਾਰ ਕੋਈ ਨਹੀਂ ਨਾ ਜਾਂਦਾ ਚਰਚ ਦੇ ਵਿੱਚ ਤੇ ਉਹਨੂੰ ਅਗਲੇ ਦਿਨ ਮੈਸੇਜ ਆ ਜਾਂਦਾ। ਜੇ ਫਿਰ ਵੀ ਮੈਸੇਜ ਦਾ ਤਸੱਲੀ ਬਖਸ਼ ਜਵਾਬ ਨਹੀਂ ਨਾ ਦਿੰਦਾ ਤੇ ਪਾਸਟਰ ਘਰ ਆ ਜਾਂਦਾ ਉਹਦੇ, ਹਾਂ ਭਾਈ ਤੁਸੀਂ ਐਤਵਾਰ ਆਏ ਨਹੀਂ ਟੱਬਰ ਸਮੇਤ ਚਰਚ ਦੇ ਵਿੱਚ। ਤੇ ਪੂਰੇ ਟੱਬਰ ਸਮੇਤ ਚਰਚ ਜਾਣਾ ਜ਼ਰੂਰੀ ਹੁੰਦਾ ਐਤਵਾਰ, ਬਕਾਇਦਾ ਹਾਜ਼ਰੀ ਲੱਗਦੀ ਆ, ਬੱਚੇ ਦੀਆਂ ਸੰਡੇ ਕਲਾਸਾਂ ਲੱਗਦੀਆਂ ਉੱਥੇ ਬੱਚਿਆਂ ਦੀਆਂ, ਸਿਆਣਿਆਂ ਨੂੰ ਬੱਚਿਆਂ ਨੂੰ ਪੜ੍ਹਾਉਣਾ ਪੈਂਦਾ। ਕਿੱਦਾਂ ਮਤਲਬ ਕੋਈ ਗਲਤ ਕੰਮ ਕਰ ਜੂ ਜੇ ਉਹਨਾਂ ਦੇ ਸਿਰ ਤੇ ਕੁੰਡਾ ਹੋਏਗਾ ਤੇ, ਜਿੱਦਾਂ ਹਾਥੀ ਦੇ ਸਿਰ ਤੇ ਕੁੰਡਾ ਹੁੰਦਾ ਨਾ ਤੇ ਹਾਥੀ ਜਿੱਧਰ ਨੂੰ ਮੋੜੀਏ ਜਾਂਦਾ। ਹੁਣ ਕਈ ਵਾਰੀ ਤੁਸੀਂ ਫੋਟੋਆਂ ਨੈੱਟ ਤੇ ਕੱਢ ਕੇ ਦੇਖ ਲਿਓ, ਮਿਜ਼ੋਰਮ ਦੇ ਵਿੱਚ ਟ੍ਰੈਫਿਕ ਵਿਵਸਥਾ, ਜਾਮ ਲੱਗਾ ਹੋਏ ਤੁਹਾਨੂੰ ਇੱਕ ਵੀ ਬੰਦਾ ਲਾਈਨ ਤੋਂ ਦੂਜੇ ਪਾਸੇ ਨਹੀਂ ਦਿਖੂਗਾ, ਕਦੇ ਵੀ ਜਾਮ ਨਹੀਂ ਲੱਗਦਾ ਉੱਥੇ। ਜਿੱਥੇ ਗੱਡੀਆਂ ਖੜੀਆਂ ਆਪਣੀ ਲਾਈਨ 'ਚ ਖੜੀਆਂ ਹੋਣਗੀਆਂ, ਕਿਉਂਕਿ ਉਹ ਕ੍ਰਿਸਚਨ ਕੰਟਰੀ ਆ, ਉੱਥੇ ਬਿਆਸੀ ਪਰਸੈਂਟ ਕ੍ਰਿਸਚਨ ਨੇ, ਤੇ ਜਿੱਦਾਂ ਉਹ ਕ੍ਰਿਸਚਨ ਕਹਿੰਦੇ ਆ ਉੱਦਾਂ ਹੀ ਲੋਕ ਕਰਦੇ ਆ, ਉਹਨਾਂ ਦਾ ਪ੍ਰਚਾਰ ਬੜਾ। ਤੇ ਇਸੇ ਤਰ੍ਹਾਂ ਹੀ ਸਾਨੂੰ ਆਪਣਾ ਪ੍ਰਚਾਰ ਮਜ਼ਬੂਤ ਕਰਨਾ ਪੈਣਾ। ਤੇ ਜੇ ਸ਼੍ਰੋਮਣੀ ਕਮੇਟੀ ਦੇ ਸਹਾਰੇ ਰਹਿ ਗਏ ਤੇ ਬਸ ਫਿਰ ਥੋੜਾ ਚਿਰ ਹੀ ਹੈ ਸਿੱਖ ਧਰਮ, ਗੁਰਦੁਆਰਿਆਂ ਦੀ ਜਗ੍ਹਾ ਫਿਰ ਤੁਹਾਨੂੰ ਚਰਚ ਹੀ ਦਿਸਣਗੇ। ਸੋ ਵੱਧ ਤੋਂ ਵੱਧ ਗ੍ਰੰਥੀ ਵਧੀਆ ਰੱਖੋ, ਉਹਨਾਂ ਨੂੰ ਤਨਖਾਹਾਂ ਦਿਓ ਪੈਸੇ ਇਕੱਠੇ ਕਰਕੇ। ਇੱਕ ਪਿੰਡ ਦੇ ਵਿੱਚ ਬੜਾ ਵਧੀਆ ਕੰਮ ਕੀਤਾ ਲੋਕਾਂ ਨੇ, ਗ੍ਰੰਥੀ ਸਿੰਘ ਨੂੰ ਕੋਠੀ ਪਾ ਕੇ ਦਿੱਤੀ ਆ। ਇਦਾਂ ਦੇ ਗ੍ਰੰਥੀ ਸਿੰਘ ਹੀ ਪ੍ਰਚਾਰ ਕਰ ਸਕਦੇ ਆ, ਪੰਜ ਛੇ ਹਜ਼ਾਰ ਵਾਲੇ ਗ੍ਰੰਥੀ ਸਿੰਘ ਨੇ ਪ੍ਰਚਾਰ ਨਹੀਂ ਕਰਨਾ। ਉਹ ਗ੍ਰੰਥੀ ਸਿਰਫ ਉਹਨਾਂ ਨੇ ਲੱਗਣਾ ਜਿਨ੍ਹਾਂ ਨੂੰ ਕੰਮ ਕੋਈ ਨਹੀਂ ਮਿਲਦਾ, ਉਹ ਹਾਰ ਕੇ ਸੋਚਦੇ ਆ ਕਿ ਚਲੋ ਗ੍ਰੰਥੀ ਲੱਗ ਜਾਂਦੇ ਆ, ਪੰਜਾਬੀ ਤੇ ਆਉਂਦੀ ਆ। ਅੱਜ ਹੀ ਮੈਂ ਆਪਣਾ ਗ੍ਰੰਥੀ ਇੱਕ ਦੇਖਦਾ ਪਿਆ ਸੀ, ਸਪੀਕਰ 'ਚ ਸੁਣਦਾ ਪਿਆ ਸੀ ਪਿੰਡ, ਉਹ ਸਾਰੇ ਉਹਨੇ ਮੰਗਲਾਚਰਨ ਦੇ ਸ਼ਲੋਕ ਗਲਤ ਪੜ੍ਹੇ। ਉਹ ਕਬੀਰ ਫਰੀਦ ਸਾਹਿਬ ਦਾ ਸ਼ਲੋ ਸ਼ਲੋਕ ਉਹ ਉਹਨੇ ਗਲਤ ਪੜ੍ਹਿਆ ਸਾਰਾ ਹੀ। ਤੇ ਵੱਧ ਤੋਂ ਵੱਧ ਗ੍ਰੰਥੀ ਸਿੰਘ ਵਧੀਆ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।